ਹਾਂਜੀ ਸੁਰਿੰਦਰ ਜੀ।
ਹਾਂਜੀ ਵੀਰ ਜੀ, ਮੈਂ ਤਾਂ ਇਹ ਕਹਿੰਦੀ ਹਾਂ ਵੀ ਚਲੋ ਠੀਕ ਹੈ, ਇੱਥੇ ਇਸਤਰੀ ਦੀ ਗੱਲ ਆ ਗਈ, ਮੈਂ ਮੰਨਦੀ ਹਾਂ, ਮੈਂ ਬੀਇੰਗ ਇਸਤਰੀ ਮੈਂ ਵੀ ਇਹੀ ਗੱਲ ਕਹਿੰਦੀ ਹੈਗੀ।
ਜੀ।
ਅਸੀਂ ਵੀ ਕੰਮਕਾਜੀ ਔਰਤਾਂ ਸੀਗੀਆਂ, ਸਾਨੂੰ ਪਤਾ ਹੀ ਸੀਗਾ ਇੱਕ ਰਾਹ ਤੋਂ ਲੈ ਕੇ ਆਪਦੇ ਪ੍ਰੋਫੈਸ਼ਨ ਤੱਕ ਕਿੱਥੋਂ ਤੱਕ ਸੇਫ ਬੰਦਾ ਰਹਿੰਦਾ ਸੀ।
ਹੂੰ
ਚਲੋ ਉਦੋਂ ਟਾਈਮ ਚੰਗਾ ਸੀਗਾ, ਪਰ ਤੁਸੀਂ ਇਹ ਦੇਖੋ ਵੀ ਜੇ ਇੱਕ ਇਸ ਤਰ੍ਹਾਂ ਦੀ ਤਾਂ ਨਾਲ ਤਾਂ ਹੁਣ ਦੇਖੋ ਤੁਸੀਂ ਪਹਿਲਾਂ ਮੁੱਦਾ ਬੰਦ ਕੀਤਾ ਗਿਆ, ਹੁਣ ਉਠਾਇਆ ਗਿਆ।
ਹੂੰ ਹੂੰ ਹੂੰ
ਠੀਕ ਆ ਜੀ, ਬਹੁਤ ਘਿਨਾਉਣੀ ਹਰਕਤ ਆ ਗਈ, ਬਹੁਤ ਮਨ ਦੁਖੀ ਹੁੰਦਾ ਗਾ। ਤੇ ਪਰ ਗੱਲ ਇਹ ਆ ਵੀ ਜਿਹੜਾ ਮੁੱਦਾ ਉੱਠ ਖੜਦਾ ਗਾ ਉਸੇ ਤਾਂ ਐਕਸ਼ਨ ਹੋ ਜਾਂਦਾ।
ਹੂੰ
ਇਸ ਤਰ੍ਹਾਂ ਦੇ ਹੋਰ ਬਹੁਤ ਨੇ ਵੀ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ ਤੇ ਮਤਲਬ ਬਿਆਨੇ ਕਿੱਸੇ ਤੇ ਸੋਸ਼ਲ ਮੀਡੀਆ ਦੇ ਵਿੱਚ ਆਏ ਕਿੱਸੇ ਕਿੰਨੇ ਦਬਨ ਹੁੰਦੇ ਨੇ।
ਹੂੰ ਹੂੰ
ਤੁਸੀਂ ਦੇਖੋ ਕਿੰਨੀ ਰੂਹ ਕੰਬਾਊ ਗੱਲ ਆ ਜੀ।
ਹੂੰ
ਇੱਥੇ ਇਕੱਲੀਆਂ ਇਸਤਰੀਆਂ ਨਾਲ ਹੀ ਨਹੀਂ ਹੁੰਦਾ ਜੀ, ਇਸਤਰੀ ਤਾਂ ਅਬਲਾ ਕਹੀ ਜਾਂਦੀ ਆ, ਫਿਰ ਵੀ ਕਮਜ਼ੋਰ ਕਹੀ ਜਾਂਦੀ ਆ। ਜਦੋਂ ਦੋ ਚਾਰ ਬੰਦਿਆਂ ਦੇ ਵੱਸ ਪੈ ਜਾਂਦੀ ਆ, ਕੁਛ ਨਹੀਂ ਚੱਲਦੀ। ਇੱਕ ਬੰਦੇ ਦੇ ਸਾਹਮਣੇ ਵੀ ਫਿਜ਼ੀਕਲੀ ਤੌਰ ਤੇ ਲੇਡੀ ਕਮਜ਼ੋਰ ਹੀ ਹੁੰਦੀ ਹੈ।
ਹੂੰ ਹੂੰ
ਪਰ ਇੱਥੇ ਉਹੀ ਗੱਲ ਆ ਜੀ, ਪਹਿਲਾਂ ਵੀਰ ਜੀ ਇੱਕ ਕਹਿ ਕੇ ਵੀ ਗਏ ਤੇ ਮੈਂ ਤੁਹਾਨੂੰ ਉਹੀ ਕਹਿੰਦੀ ਹਾਂ, ਹਰ ਮਿਨੋਰਟੀ ਨਾਲ ਜਦੋਂ ਇੱਕ ਜਥੇਦਾਰ ਦੇ ਨਾਲ ਕੌਂਕੇ ਵਰਗਿਆਂ ਦੇ ਨਾਲ ਸਾਰੇ ਲੋਕਾਂ ਦੇ ਸਾਹਮਣੇ ਐਡੀ ਹਰਕਤ ਹੋ ਸਕਦੀ ਆ, ਠੀਕ ਆ ਜੀ, ਉਹਦਾ ਕੋਈ ਨਹੀਂ ਉੱਠਾ ਮੁੱਦਾ ਦਾ ਖਤਮ ਕੀਤਾ ਜਾਂਦਾ।
ਹੂੰ ਹੂੰ
ਇਹ ਇੱਕ ਇਸਤਰੀ ਦੇ ਸਾਹਮਣੇ ਤਾਂ ਜਦੋਂ ਇੱਕ ਬੰਦਾ ਵੀ ਆ ਜਾਏ ਤੇ ਉਹਦੀ ਕੀ ਹਸਤੀ ਸੀਗੀ ਜੀ, ਜਿੰਨਾ ਮਰਜ਼ੀ ਉਹਨੂੰ ਟੌਰਚਰ ਕੀਤਾ ਹੋਵੇ, ਜਿੰਨਾ ਮਰਜ਼ੀ ਉਹਦੇ ਨਾਲ ਅੱਤ ਘਿਨਾਉਣੀ ਹਰਕਤ ਕੀਤੀ ਹੋਵੇ, ਉਹ ਆਪਦੀ ਆਵਾਜ਼ ਬੁਲੰਦ ਕਰ ਸਕਦੀ ਸੀ।
ਹੂੰ।
ਉਸੇ ਤਰ੍ਹਾਂ ਇਹਨਾਂ ਦਾ ਮੁੱਦਾ ਖਤਮ ਕਰਨਾ ਚਾਹੁੰਦੇ ਸੀ, ਸੋਸ਼ਲ ਮੀਡੀਆ ਕਰਕੇ ਉੱਠ ਖੜਿਆ ਜੀ। ਤੇ ਇਸ ਤਰ੍ਹਾਂ ਹਰ ਵਰਗ ਨਾਲ, ਹਰ ਇਸਤਰੀ ਨਾਲ, ਹਰ ਬੱਚੇ ਨਾਲ, ਹਰ ਕਮਜ਼ੋਰ ਵਰਗ ਦੇ ਨਾਲ ਇਸ ਤਰ੍ਹਾਂ ਦਾ ਹੀ ਮੁੱਦਾ ਉੱਠਦਾ ਗਾ। ਕਈ ਸਾਹਮਣੇ ਆ ਜਾਂਦੇ ਨੇ ਜੀ, ਕਈ ਨਹੀਂ। ਇਸ ਨੂੰ ਹਿਊਮਨ ਰਾਈਟਸ ਵਾਲਾ ਅਧਿਕਾਰ ਨੇ ਜਿਹੜੇ ਇੱਥੇ ਛਿੱਕੇ ਤੇ ਟੰਗੇ ਗਏ ਨੇ। ਵੈਸੇ ਇੱਕ ਸਫਲ ਡੈਮੋਕ੍ਰੇਸੀ ਕਹਿੰਦੇ ਨੇ ਇਹਨੂੰ। ਹੁਣ ਤੁਸੀਂ ਵਿਚਾਰ ਦਿਓ ਕਿ ਇਹ ਸਫਲ ਡੈਮੋਕ੍ਰੇਸੀ ਹੈ ਵੀਰ ਜੀ? Thank you.
ਇਹ ਦੱਸੋ ਮੈਨੂੰ ਸੁਰਿੰਦਰ ਕੌਰ ਜੀ ਕਿ ਤੁਹਾਡੇ ਹੁਣ ਤੁਸੀਂ ਕੈਨੇਡਾ 'ਚ ਰਹਿੰਦੇ ਜੇ, ਇੱਥੇ ਕਿੰਨਾ ਕੁ ਫਰਕ ਨਜ਼ਰ ਆਇਆ ਤੁਹਾਨੂੰ? ਤੁਸੀਂ ਉੱਥੇ ਵੀ ਕੰਮ ਕਰਦੇ ਸੀ ਤੇ ਇੱਥੇ ਵੀ ਹੁਣ ਕੰਮ ਕਰਦੇ ਹੋਗੇ ਮੇਰੇ ਖਿਆਲ।
ਇੱਥੇ ਜੀ ਇੱਥੇ ਨਹੀਂ ਜੀ, ਇੱਥੇ ਠੀਕ ਆ, ਇੱਥੇ ਹੁਣ ਥੋੜਾ ਮੋਟਾ ਹੋਣ ਲੱਗ ਗਿਆ। ਇੱਥੇ ਤੋਂ ਮੈਂ ਕਹਿ ਨਹੀਂ ਸਕਦੀ ਵੀ ਕਿਉਂ ਹੋਣ ਲੱਗਿਆ, ਸਾਰਿਆਂ ਨੂੰ ਹੀ ਪਤਾ ਗਾ। ਪਰ ਇੱਥੇ ਫੇਰ ਇੱਥੇ ਆਪਦੀ ਮਰਜ਼ੀ ਤੋਂ ਬਿਨਾਂ ਕੋਈ ਰੇਅਰ ਕੇਸ ਆ ਜੀ, ਰੇਅਰ। ਆਪਾਂ ਐਵਰੇਜ ਲੈਂਦੇ ਆ ਕੇਸ ਆਪਾਂ, ਇੱਥੇ ਤਾਂ ਐਵਰੇਜ ਕੇਸ ਹੀ ਇਸ ਤਰ੍ਹਾਂ ਦੇ ਨੇਗੇ।
ਹੂੰ ਹੂੰ ਹੂੰ
ਇੱਥੇ ਰੇਅਰ ਹੁੰਦਾ ਜੀ, ਉਹ ਵੀ ਮਤਲਬ ਪਤਾ ਕੀ ਆ, ਹੁਣ ਹੋਣ ਲੱਗਿਆ ਗਾ ਆ ਮਾਹੌਲ ਖਰਾਬ ਜਿਹਾ ਹੋਣ ਕਰਕੇ, ਤੇ ਨਹੀਂ ਆਪਦੀ ਮਰਜ਼ੀ ਤੋਂ ਬਿਨਾਂ ਤੇ ਇੱਥੇ ਕੋਈ ਸਮਾਈਲ ਵੀ ਨਹੀਂ ਦੇ ਸਕਦਾ ਕਿਸੇ ਨੂੰ।
ਹੂੰ ਹੂੰ ਹੂੰ
ਫਰਕ ਬਹੁਤ ਆ ਜੀ, ਫਰਕ ਬਹੁਤ ਆ, ਹਜੇ ਵੀ ਫਰਕ ਆਗਾ। ਤੇ ਮਤਲਬ ਹੁਣ ਸਰਕਾਰਾਂ ਇੱਥੋਂ ਵੀ ਜਾਗਰੂਕ ਹੋ ਰਹੀਆਂ ਨੇ ਵੀ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਪਰ ਇੱਥੇ ਤਾਂ ਹੁਣ ਅਸੀਂ ਕਰਕੇ ਹੀ ਗਏ ਹਾਂ ਜੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹੀ ਹਾਲ ਸੀਗਾ, ਇੱਕ ਲੇਡੀ ਸੀ ਬਾਜ਼ਾਰ ਨਹੀਂ ਸੀ ਜਾ ਸਕਦੀ। ਹੁਣ ਵੀ ਤੁਸੀਂ ਦੇਖੋ, ਇਹ ਇੱਕ ਲੇਡੀ ਸੜਕ ਤੇ ਨਹੀਂ ਤੁਰ ਸਕਦੀ, ਚੇਨੀਆਂ ਲੁੱਟਣ ਤੱਕ ਤੇ ਛਾਪਾਂ ਕੁੱਟਣ ਤੱਕ ਤੇ ਕੀ ਕੁਛ ਹੋਈ ਜਾਂਦਾ ਇੱਥੇ।
ਹੂੰ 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 ਹੂੰ
ਤੇ ਇੱਕ ਇੱਜ਼ਤ ਤਾਂ ਬਹੁਤ ਵੱਡੀ ਚੀਜ਼ ਆ ਜੀ, ਇੱਜ਼ਤ ਤਾਂ ਬਹੁਤ ਵੱਡੀ ਚੀਜ਼ ਆ। ਜਿਹੜੇ ਬੰਦੇ ਨੇ ਮਾੜਾ ਸੋਚ ਲਿਆ ਤੇ ਉਹ ਦੂਜੇ ਬੰਦੇ ਲਈ ਜੇ ਮਤਲਬ ਮੰਨ ਲਓ ਕਿਸੇ ਕੰਮ 'ਚ ਨਹੀਂ ਆਖੇ ਲੱਗੀ ਹੋਣੀ ਜਾਂ ਕੋਈ ਗੱਲ ਨਹੀਂ ਕੀਤਾ ਹੋਣਾ।
ਹੂੰ। ਸੋ ਕਿਵੇਂ ਕਿਵੇਂ ਫਿਰ ਬਿਹਤਰੀ ਕਿਵੇਂ ਲਿਆਂਦੀ ਜਾਏ ਸਿਸਟਮ 'ਚ?
ਸਿਸਟਮ 'ਚ ਇਸ ਤਰ੍ਹਾਂ ਹੋਣੀ ਜੀ, ਜਦੋਂ ਕਰਪਟ ਮਿਨਿਸਟਰ ਦੇ ਵਿੱਚ ਬੈਠੇ ਨੇ ਜੀ। ਇੱਥੇ ਉਹ ਕਾਂਡਾ ਕੁੰਡਾ ਵਰਗੇ ਤੇ ਬਥੇਰੇ ਹੋਰ ਨੇ, ਮੈਂ ਕਿਹਦਾ ਕਿਹਦਾ ਨਾਂ ਲਈ ਜਾਵਾਂ, ਮੇਰੀ ਕਾਲ ਲੰਬੀ ਹੋ ਜੂਗੀ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਮਿਨਿਸਟਰ ਆ ਹੁਣ ਹੋਇਆ ਸੀ ਜੀ ਆਹ ਆਮ ਆਦਮੀ ਪਾਰਟੀ ਵਾਲੇ ਦਾ ਕੀ ਕੁਛ ਹੋਇਆ ਸੀ। ਜਦੋਂ ਮਿਨਿਸਟਰ ਇਸ ਤਰ੍ਹਾਂ ਸ਼ਖਸੀਅਤਾਂ ਦੇ ਲਏ ਜਾਂਦੇ ਨੇ, ਉਹ ਕਾਨੂੰਨ ਕਿਵੇਂ ਬਣਾਉਣਗੇ ਜੀ, ਕਿਵੇਂ ਬੋਲਣਗੇ ਕਿਵੇਂ ਉਹ? ਇੱਥੇ ਵੋਟਾਂ ਦੀ ਰਾਜਨੀਤੀ ਜਿੰਨਾ ਚਿਰ ਖਤਮ ਨਹੀਂ ਹੁੰਦੀ ਸਾਫ਼ ਸੁਥਰੀ, ਇੱਥੇ ਤਾਂ ਜੇ ਮਤਲਬ ਇੱਕ ਐਲੀਗੇਸ਼ਨ ਲੇਡੀ ਲਾ ਦਿੰਦੀ ਹੈ ਇੱਧਰਲੇ ਕੰਟਰੀ ਦੇ ਵਿੱਚ ਵੀ ਮੇਰੇ ਨਾਲ ਇਸ ਤਰ੍ਹਾਂ ਕੀਤਾ ਸੀ ਇੰਨੇ ਇੰਨੇ ਸਾਲਾਂ ਤੋਂ, ਉਹ ਮਿਨਿਸਟਰ ਉਹਦੀ ਲਾਂਭੇ ਹੋ ਜਾਂਦਾ, ਭਾਵੇਂ ਉਹ ਲਿਵ ਇਨ ਰਿਲੇਸ਼ਨ ਵਿੱਚ ਰਹਿੰਦੇ ਹੋ, ਬਲੇਮ ਕੀਤਾ ਹੋਵੇ।
ਬਿਲਕੁਲ ਠੀਕ।
ਇੱਥੇ ਕੁਰਸੀ ਨਹੀਂ ਛੱਡਦੇ ਜੀ, ਉਹ ਦਬਦੇ ਨੇ। ਇਸ ਤਰ੍ਹਾਂ ਦੀ ਕਿਵੇਂ ਚੱਲ ਸਕਦੀ ਹੈ? ਇਹ ਸਾਰਾ ਤਾਣਾ ਬਾਣਾ ਗੰਧਲਾ ਜੀ, ਇਹ ਨਹੀਂ ਸੁਧਰ ਸਕਦਾ ਜਿੰਨਾ ਚਿਰ ਓਨੈਸਟੀ ਨਹੀਂ ਆਉਂਦੀ।
ਮਿਹਰਬਾਨੀ,
ਇੱਕ ਕਹਿਣ ਨੂੰ ਡੈਮੋਕ੍ਰੇਸੀ ਆ, ਵੈਸੇ ਡੈਮੋਕ੍ਰੇਸੀ ਵਾਲੀ ਗੱਲ ਹੋਰ ਕੋਈ ਨਹੀਂ ਜੀ ਇੱਥੇ। ਓਕੇ ਵੀਰ ਜੀ, thank you.
ਮਿਹਰਬਾਨੀ।